ਦੀ ਵੱਡੀ ਖਬਰ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਦਿਨ ਦਿਹਾੜੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਤਰਨਤਾਰਨ ਦੇ ਭੀੜ ਭਰੇ ਵਾਲੇ ਮਹੱਲੇ ਵਿੱਚ ਇੱਕ ਨੌਜਵਾਨ ਸੈਰ ਕਰ ਰਿਹਾ ਸੀ ਤੇ ਕੁਝ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਚਾਰ ਤੋਂ ਛੇ ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਉੱਪਰ ਟਾਠਾ ਗੋਲੀਆਂ ਦੀ ਬੁਛਾੜ ਕਰ ਦਿੱਤੀ ਗਈ, ਜਿਸ ਦੌਰਾਨ ਉਹਦੇ ਕਈ ਗੋਲੀਆਂ ਲੱਗੀਆਂ। ਉਸ ਨੂੰ ਲੋਕਾਂ ਵੱਲੋਂ ਹਸਪਤਾਲ ਲਿਜਾਇਆ ਜਾ ਰਿਹਾ ਸੀ ਕਿ ਰਸਤੇ ਵਿੱਚ ਉਸਦੀ ਮੌਤ ਹੋ ਗਈ। ਕੀ ਇਹ ਸਾਰਾ ਮਾਮਲਾ, ਉੱਥੋਂ ਸਾਨੇ ਰਿਸ਼ਤੇਦਾਰ ਕੀ ਜਾਣਕਾਰੀ ਦੇ ਰਹੇ ਹਨ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਤਰਨਤਾਰਨ।
ਤੇ ਕੀ ਵਾਕਿਆ ਹੋਇਆ ਜੀ?
ਇਹ ਹੁਣੇ ਇਨਫੋਰਮੇਸ਼ਨ ਆਈ ਹੈ ਵੀ ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ ਤੇ ਇਹਨੂੰ ਗੋਲੀ ਵੱਜੀ ਆ ਤੇ ਇਹ ਇੱਥੇ ਸਿਵਲ ਹਸਪਤਾਲ ਲਿਆਏ ਆ। ਇੱਥੇ ਅਸੀਂ ਵੀ ਆ ਗਏ ਆ। ਹੁਣ ਵੈਰੀਫਾਈ ਕਰਦੇ ਹਾਂ, ਕੇਸ ਰਜਿਸਟਰ ਕਰਨ ਲੱਗੇ ਆ, ਫਿਰ ਬਾਕੀ ਸਾਰੀ ਵੈਰੀਫਾਈ ਕਰਦੇ ਆ।
ਸਰ, ਕਿੰਨੇ ਕੁ ਬੰਦੇ ਦੱਸੇ ਗਏ ਆ ਜਾਂ ਲਾਗੇ ਸੀ?
ਇਹਨਾਂ ਨੂੰ ਅਜੇ ਪਤਾ ਹੀ ਨਹੀਂ ਕਿਸੇ ਨੂੰ, ਬਾਕੀ ਵੈਰੀਫਾਈ ਕਰਨ ਦੇ ਹੁਣ। ਕੋਈ ਅਨਨੋਨ ਬੰਦੇ ਆਏ ਆ। ਇਹ ਵੀ ਮੁੰਡਾ ਹਜੇ ਇਹਦੇ ਬਾਰੇ ਵੀ ਕੁਝ ਨਹੀਂ ਪਤਾ ਲੱਗਾ ਜੇ ਮੌਕੇ ਤੇ ਆਏ ਆ।
ਔਰ ਸਰ, ਇਹ ਡੈਥ ਹੋ ਗਈ ਔਰ ਇਹਨਾਂ ਨੂੰ ਕਿਤੇ ਪੋਸਟਮਾਰਟਮ ਲੈਣਾ ਸਿਵਲ ਹਸਪਤਾਲ?
ਸਿਵਲ ਹਸਪਤਾਲ ਆਏ ਆ, ਇੱਥੇ ਆਏ ਆ।
ਕੋਈ ਪਤਾ ਲੱਗਾ ਜੀ ਕਿੰਨੇ ਬੰਦੇ ਆ ਕੋਈ ਇਹ ਲੈ ਕੇ ਨਹੀਂ ਹਲੇ?
ਨਹੀਂ ਨਹੀਂ, ਹਜੇ ਨਹੀਂ ਪਤਾ ਲੱਗਾ।
ਕੀ ਮੰਗ ਕਰਦੇ ਤੁਸੀਂ?
ਪੁਲਿਸ ਨੇ ਆਪਣੀ ਹੈ, ਪੁਲਿਸ ਸਾਡਾ ਇਨਸਾਫ ਦਿਵਾਊਗੀ, ਸਾਨੂੰ ਪਤਾ ਵਾ। ਜੋ ਕਹਿੰਦੇ ਬਣੂਗਾ ਉਹ ਕਾਰਵਾਈ ਬਣਾਂਗੇ।
ਵਿਨੇ ਦੁਕਾਨ ਤੇ ਸੀ ਉਦੋਂ ਕਿ ਘਰ ਆ ਗਿਆ ਸੀ?
ਨਹੀਂ, ਉਹ ਘਰ ਨਹੀਂ, ਉਹ ਦ- ਬਾਹਰ ਗਿਆ ਸੀ ਥੋੜਾ ਜਿਹਾ, ਕਹਿੰਦਾ ਮੈਂ ਡੈਡੀ ਹੁਣ ਤੱਕ ਘੁੰਮ ਫਿਰ ਲਵਾਂ।
ਕੇ ਜਿੰਨਾ ਹਟਵਾ ਉਧਰ ਨੂੰ
ਥੋੜਾ ਪੁਲ ਵੱਲ ਨੂੰ ਗਿਆ ਵਾ ਤੇ ਕਿੰਨੇ ਨਾ ਘੰਟੇ ਨੂੰ ਫਿਰ ਸਾਨੂੰ ਵਾਰਦਾ।
ਤੇ ਕੀ ਪਤਾ ਲੱਗਾ ਕਿੰਨੇ ਕੁ ਬੰਦੇ ਸੀ?
ਕਹਿੰਦੇ ਚਾਰ ਪੰਜ ਜਣੇ ਬੰਦੇ ਹੈਗੇ ਸੀ, ਕੋਈ ਬੁਲਟ ਤੇ ਆਇਆ, ਕੋਈ ਮੋਟਰਸਾਈਕਲ ਤੇ ਆਏ। ਕਹਿੰਦੇ ਪੁੱਛ ਕੇ ਗਏ ਆ, ਰਾਮੀ ਦੇ ਬਾਰੇ ਪੂਰੀ ਤਲਾਹ ਲਈ ਹੈ, ਕਹਿੰਦੇ ਸੀਆਈਡੀ ਕਹਿੰਦੇ ਦਿੱਤੀ ਹੈ ਤੇ ਫੇਰ ਕੰਮ ਹੋਇਆ ਵਾ।
ਤੇ ਕਿਸੇ ਨੂੰ ਪਤਾ ਹੋਵੇ ਕੋਈ ਲੱਗਦਾ ਕੋਈ ਗੱਲਬਾਤ?
ਹਾਲ ਦੀ ਘੜੀ ਸਾਨੂੰ ਤੇ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਿਵਲ ਹਸਪਤਾਲ ਤੇ ਪੋਸਟਮਾਰਟਮ ਕਰਦਾ ਮੁਲਾਜ਼ਮ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ ਨਾ?
ਅਸੀਂ ਇਨਸਾਫ ਮੰਗ ਕਰਦੇ, ਸਾਡੇ ਪੁੱਤ ਦੀ ਜਾਨ ਲਈ ਆ, ਸਾਨੂੰ ਜਾਨ ਦੇ ਵੰਡੇ ਜਾਨ ਚਾਹੀਦੀ ਉਹਨਾਂ ਦੀ।